ਮੈਂ ਹੀ ਲੈ ਜਾਂਦੀ ਆ ਫਿਰ ਇਹਨੂੰ।
ਅੱਜ ਭੈਣ ਕੋਲੇ ਆਏ ਸੀ ਦੀਵਾਲੀ ਦੇ। ਜੱਪੂ ਖੁਸ਼ ਆ? ਜੱਪੂ ਨੇ ਆਪਦਾ ਸਮਾਨ ਫੜਿਆ, ਪੂਰਾ ਖੁਸ਼ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਅੱਜ ਕਿੱਧਰ ਦੀ ਤਿਆਰੀ? ਤਿਆਰ ਪਿਆਰ ਹੋਏ ਫਿਰਦੇ?
ਤਿਆਰ ਬਿਆਰ ਹੋਏ ਫਿਰਦੇ ਆ। ਪਹਿਲਾਂ ਤਾਂ ਕੁੜੀ ਕੋਲੇ ਜਾਣਾ ਦਵਾਈ ਦੇਣ, ਤੇ ਉਸ ਤੋਂ ਬਾਅਦ ਭੂਆ ਕੋਲੇ ਜਾ ਵੜਾਂਗੇ ਦਵਾਈ ਦੇਣ।
ਕੀ ਕਰਨ? ਹਾਂਜੀ, ਓਕੇ ਜੀ।
ਓਕੇ ਜੀ।
ਅੱਜ
ਇੱਕ ਦਿਹਾੜੀ ਦੇ ਵਿੱਚ ਦੋ ਕੰਮ ਸਾਰਾ, ਦੋ ਕਾਜ ਸਵਾਰੇ ਜਾਣਗੇ। ਹਾਂ
ਸੋ ਅੱਜ ਪਹਿਲਾਂ ਭੈਣ ਕੋਲੇ ਜਾਣਾ, ਭੈਣ ਘਰੇ ਦੀਵਾਲੀ ਦੇ ਕੇ ਆਉਣੀ ਆ ਤੇ ਫੇਰ ਜਾਵਾਂਗੇ ਭੂਆ ਘਰੇ।
ਹਾਂ, ਪਹਿਲਾਂ ਭੈਣ ਕੋਲੇ ਜਾ ਵੜੇ। ਹਾਂ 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 ਹਾਂ।
ਸੋ ਚੱਲੀਏ ਫਿਰ, ਲੇਟ ਬੜਾ ਹੋ ਗਏ ਜੇ, ਇੱਕ ਵੱਜ ਗਿਆ।
ਹੋਰ ਤੇ ਇੱਕ ਵਜਾਉਣਾ ਹੀ ਆ ਤਾਂ ਫਿਰ ਆਪਾਂ ਫਿਰ ਡੀਲਰ ਕਰੇ ਆਵਾਂਗੇ, ਆਥਣੇ ਆ ਜਾਂਗੇ ਉਧਰੋਂ।
ਸੋ ਚਲੋ ਚੱਲਦੇ ਆਂ ਤੇ ਤੁਹਾਨੂੰ ਸਾਰਿਆਂ ਨੂੰ ਮਿਲਾਉਣੇ।
ਕੇਕ ਮੁੱਕ ਗਿਆ?
ਹਾਂਜੀ,
ਲੇਟ ਮੁੱਕ ਗਿਆ ਕਿ ਉਹ ਮੁੱਕ ਗਿਆ?
ਲਓ ਜੀ, ਡੱਬੇ ਲੈਣ ਤੇ ਇੱਕ ਭੂਆ ਹੋਣ ਵਾਸਤੇ ਤੇ ਇੱਕ ਦੀਦੀ ਹੋਣ ਵਾਸਤੇ।
ਹਾਂ
ਮਿਲਕ ਕੇਕ ਦੀ ਥੋੜੀ ਸ਼ਾਰਟੇਜ ਚੱਲ ਰਹੀ, ਉਹ ਫਿਰ ਆਪਾਂ ਡੱਬਾ ਅੱਧਾ ਅੱਧਾ ਮਿਲਕ ਕੇਕ ਕਰਾ ਲਿਆ ਤੇ ਅੱਧਾ ਕਿਹੜਾ ਮਮਾ?
ਅੱਧਾ ਬਰਫੀ।
ਅੱਧਾ ਬਰਫੀ ਦਾ।
ਠੀਕ ਆ। ਕੀ ਮੈਂ ਕਿਹਾ ਕਿ ਉੱਥੇ ਬਹਿ ਕੇ ਵੇਚਣ ਲੱਗ ਪਏ ਉਹਨਾਂ ਦੇ ਨਾਲ ਦਵਾਈ ਕਰਕੇ।
ਲੈ ਵੇਚਣੀ। ਲਓ ਜੀ, ਸੇਬ ਵੀ ਲੈਣ ਤੇ ਤੇ ਕੇਲੇ ਵੀ ਲੈਣ ਤੇ।
ਵੇਖ ਕੇ ਲਿਆਉਣੇ ਸੀਗੇ।
ਬੇਬੇ ਸਾਫ ਸਾਫ ਫਿਰ ਫਿਰ ਨਵੀਂ ਪੇਟੀ ਕਢਾਈ ਆਪਾਂ ਹੁਣ ਆ ਸੇਬਾਂ ਦੀ ਬੇਬੇ।
ਕੇਲਿਆਂ ਦੀ ਕਿ ਸੇਬਾਂ ਦੀ? ਹਾਂ ਤੇ ਫੇਰ ਕੀ?
ਆਪਾਂ ਹੁਣ ਦੀਦੀ ਨੂੰ ਦੇ ਕੇ ਆਵਾਂਗੇ, ਅਗਲਾ ਬਾਅਦ ਚੋਂ ਕਹਿੰਦਾ ਕਿ ਦਾਗੀ ਸੇਬ ਸਾਨੂੰ ਦੇ ਗਏ ਭਾਈ।
ਤੇ ਜਿਹੜੇ ਭਾਈਆਂ ਨੇ ਦਿੱਤੇ ਉਹ ਜਿਹੇ ਦੇਣੇ ਸੀ, ਹੁਣ ਅਸੀਂ ਕਿਹੜਾ ਆਪ ਲਾਏ ਆ।
ਵੇਖ ਕੇ ਤਾਂ ਲਿਆਉਣੇ ਆ ਆਪਾਂ।
ਮੰਮਾ ਬੇਬੇ, ਪਰ ਉੱਥੇ ਬੜੇ ਸੇਬ ਸੀ, ਆਪਾਂ ਕਿੱਥੇ ਗਏ ਸੀਗੇ ਆਪਾਂ?
ਕੀ ਜੇ ਥੱਲੇ ਜੇ ਉੱਤਰ ਕੇ ਗਏ ਥੱਲੇ ਤੇ ਮੈਨੂੰ ਉੱਥੇ ਕਢਿਆ ਗਏ ਸੀ
ਹੁਣ ਪਹਾੜਾਂ 'ਚ ਕਿੱਥੇ ਜਾ ਗਏ?
ਪਹਾੜਾਂ 'ਚ
ਚਹਿਲ ਚਹਿਲ ਬੇਬੇ ਵੇਖਿਆ ਉੱਥੇ।
ਜੈਲ।
ਉਹ ਭਾਈ ਆ- ਇੱਕ ਇੱਕ ਸਾਈ ਜਿਹੜੇ ਲੱਗੇ ਸੀਗੇ ਸੇਬ ਗੁਲਾਬੀ ਰੰਗ ਦੇ। ਹੈਂ?
ਬੇਬੇ ਤੂੰ ਬਾਹਰ ਕੀ ਵੇਖੀ ਜਾਨੀ?
ਹਾਂ, ਉਹ ਡਰਮ ਜੇ ਟੇਢੇ ਕੀਤੇ ਪਏ ਪੈਲੀਆਂ ਦੇ ਤੇ ਮੈਂ ਕਿਹਾ ਉਹ ਕੋ ਡਾਕਟਰ ਕੋਈ ਨੀਚੇ ਸਿੱਟੇ ਪਏ ਲੋਕਾਂ ਦੇ।
ਉਹ ਡਰਾਮਣੀ, ਉਹ ਗੱਠਾਂ ਵਾ ਬੇਬੇ।
ਅੱਛਾ ਗੱਠਾਂ
ਹੁਣ ਗੋਲ ਗੱਠਾਂ ਹੁੰਦੀਆਂ ਵੱਡੀਆਂ ਵੱਡੀਆਂ।
ਵੱਡ
ਅੱਗੇ ਤਾਂ ਉਤਰਾ ਹੀ ਹੁੰਦੀਆਂ ਸੀਗੀਆਂ
ਨਹੀਂ ਹੁਣ ਚੌਰ।
ਅੱਗੇ ਚੌਰਸ ਜਿਹੇ ਹੁੰਦੇ ਸੀ।
ਤੇ ਉਹ ਪਰਦਿਆਂ ਜਿਹਾ ਨੀ ਪਾਈਆਂ ਪਈਆਂ ਹੁਣ ਤਾਂ।
ਹਾਂਜੀ ਬੇਬੇ, ਕਿਹੜੀ ਬੋਲੀ ਸੁਣਾਉਂਦੀ ਹੁਣੇ?
ਜਿਹੜਾ ਨਿੰਮ ਵਾਲਾ ਉੱਚਾ ਨੀ ਚੁਬਾਰਾ, ਉਹ ਘਰ ਮਿੱਤਰਾਂ ਦਾ। ਕਮਾਲ ਹੋ ਗਈ, ਲੋਕਾਂ ਦੇ ਨਵੇਂ ਜ- ਸਕੀਮਾਂ ਸੋਚ ਲੈਂਦੇ ਵੇਲੇ ਬੈਠੇ।
ਬੇਬੇ ਕਹਿੰਦੀ ਨਾ ਉਹ ਸਿੱਟੇ ਪਏ ਡਸਟਬੀਨ ਜੇ। ਬੇਬੇ ਉਹ ਗੱਠਾਂ ਨੂੰ ਡਸਟਬੀਨ ਹੀ ਦੱਸਦੀ ਆ।
ਤੇ ਹੋਰ ਹੈਗੇ ਉਹਨਾਂ ਵਰਗੇ ਆ। ਪੇਤੀ ਚੋਰ ਦੁਪਹਿਰੇ ਲੱਗਦੇ ਆ, ਲੱਗਦੇ ਪਿਛਵਾੜੇ ਵੇ, ਟੂੰ ਪਟਾਕੀ ਨੂੰ ਹੱਥ ਨਹੀਂ ਪਾਉਂਦੇ, ਲਾਉਂਦੇ ਕੰਨਾਂ ਦੇ ਵਾਲੇ, ਜਾਦੂ ਵਿਗੜ ਗਿਆ, ਬਿਨ ਮਕਲਾਈਆਂ ਵਾਲੇ, ਜਾਦੂ ਵਿਗੜ ਗਿਆ।
ਆਏ ਹਾਏ,
ਸਤਿ ਸ਼੍ਰੀ ਅਕਾਲ।
ਭਰਾਵੋ, ਸਾਨੂੰ ਘੰਟਾ ਹੋ ਗਿਆ ਬਾਹਰ ਚ ਖੜਿਆ ਨੂੰ।
ਗਲਤੀ ਹੋ ਗਈ ਬੀਬੀ।
ਅਸੀਂ ਤਾਂ ਚਾਰਜਰ ਹੀ ਹੋ ਗਏ ਉੱਥੇ ਖੜੇ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਬਸ ਬਸ, ਐ ਵੇਲੇ ਗਰਮੀ ਲੱਗਣ ਲੱਗ ਪੈਂਦੀ।
ਅਸੀਂ ਬਿਨਾਂ ਦੱਸੇ ਆਏ, ਬਾਅਦ ਛਾਪਾ ਹੀ ਮਾਰਿਆ।
ਹਰਮਨ ਦਾ ਨਾ ਦੀਦੀ ਨੂੰ ਐਤਕੀ ਦੱਸਣਾ ਨਹੀਂ, ਫਿਰ ਦੀਦੀ ਨੂੰ ਖੇਚਲ ਬਾਹਲੀ ਪੈਂਦੀ, ਬਾਹਲਾ ਫਿਰ ਬਹਿੰਦੀ ਨਹੀਂ ਕੋਲੇ,
ਹੋਰ
ਆ ਮੈਂ ਮੰਮੀ ਨੂੰ ਕਿਹਾ, ਮੈਂ ਦੀਦੀ ਫਿਰ ਆਪਦੇ ਕੰਮ ਲੱਗੀ ਰਹੇ, ਰੋਟੀ ਬਣਾਓ, ਮੈਂ
ਰੋਟੀ ਪਾਣੀ 'ਚ ਰਹਿੰਦੀ ਆ।
ਆਹ ਕਾ ਹੋਰ ਦੱਸਿਆ ਹੀ ਨਹੀਂ ਅਸੀਂ।
ਦੱਸਣਾ ਹੀ ਨਹੀਂ ਐਤਕੀ।
ਆ ਗਿਆ ਸਿੱਧਕ ਆ ਗਿਆ ਸਾਡਾ
ਆ ਆ ਮਾਮਾ ਜੀ ਕਾ ਹੈ,
ਆ ਮਾਮਾ ਜੀ।
ਓ ਸਿੱਧਕ
ਸਿੱਧਕੂ ਆ ਗਿਆ।
ਆ ਮਾਮਾ ਜੀ।
ਵੱਡਾ ਹੋ ਗਿਆ ਅੱਗੇ ਨਾਲੋਂ।
ਹਾਂ,
ਆ ਜਾ ਗੁੱਗੇ, ਆ ਜਾ ਮੇਰਾ ਸੋਹਣਾ, ਕਿੰਨਾ ਸੋਹਣੇ ਕੱਪੜੇ ਪਾਏ ਸਿੱਧਕ, ਆ ਜਾ ਆ ਜਾ ਮੇਰਾ ਸੋਹਣਾ।
ਨਾ ਨਾ, ਨਾਨੀ ਘਰੇ ਜਾਂਦੇ।
ਇਹ ਨਿੱਕੀ ਕੁੜੀ ਆ
ਲੈ ਵੇਖ ਲਾ ਤੂੰ, ਇਹ ਸਿੱਧਕ ਆ ਗਈ ਸਾਡੀ।
ਇਹ ਸਿੱਧਕ ਸਾਡੀ।
ਲੈ ਇਹ ਸੋਹਣਾ।
ਹਾਂਜੀ, ਇਹ ਵੇਖ ਬਾਅਦ ਥੋੜੇ ਟਾਈਮ ਰੋਣ ਵਾਲੀ ਹੈ।
ਨਾ ਨਾ ਨਾ, ਇਹ ਰੋਣਾ ਨਹੀਂ ਗਾ, ਮੂੰਹ ਰੋਣਾ।
ਰੋਣਾ ਨਹੀਂ ਗੁੱਗੂ ਹੈ ਮੇਰਾ। ਨਹੀਂ ਨਹੀਂ ਨਹੀਂ, ਵੇਖੀ ਪਹਿਲਾਂ ਵੇਖੀ ਰਹੀ ਆ।
ਨਾ ਨਾ ਨਾ, ਉਹ ਨਾ ਨਾ, ਹਰਮਨ ਨੂੰ ਵੇਖ ਕੇ ਰੋ ਪੈਂਦੀ।
ਹਰ ਮਨੇ ਦਾ ਇਹ ਚੱਕੀ ਨਹੀਂ, ਇਹ ਰੋ ਪੈਂਦੀ ਹੈ ਯਾਰ।
ਕੋਈ ਨਹੀਂ, ਕੋਈ ਨਹੀਂ, ਨਹੀਂ ਨਹੀਂ।
ਓਏ
ਲੈ।
ਆਇਓ
ਬਸ ਬਸ।
ਨੋ।
ਆ ਆ ਆ ਆ
Thank you
ਰਾਜ ਚੱਕ ਲਾ ਰਾਜ।
ਆ।
ਬੇਬੇ।
ਅੱਛਾ, ਨਵੀਂ ਆ ਜਮਾਂ।
ਹਰਮਨ ਆਏ।
ਚੱਕ ਲੈ ਅਗਲਾ।
ਲਿਆਈਏ ਨੇਰੀ?
ਮੈਂ
ਹਾਂਜੀ, ਲਿਆਈਏ ਨੇਰੀ।
ਮੈਂ ਕਾਹਦੀ ਨੇਰੀ ਲਿਆਉਣੀ? ਮੇਰੇ ਦੰਦਾਂ ਦੀ ਨੇਰੀ ਆਈ ਪਈ ਹੈ ਹੀ ਨਹੀਂ ਕਿ ਮੂੰਹ 'ਚ ਤੇ ਕਾਜੂ ਬਦਾਮ ਤਾਂ ਖਾਦੇ ਨਹੀਂ ਜਾਂਦੇ।
ਤਾਂ ਹੀ ਮੈਂ ਚੁੱਪ ਜਿਹੀ ਕਰਕੇ ਬੈਠੀ ਸੀ।
ਹਾਂ,
ਓਏ ਟਿੱਡੂ, ਸਾਡੀ ਟਿੱਡੂ,
ਜਦੋਂ ਤੂੰ ਬੋਲਦਾ ਉਦੋਂ ਹੀ ਬੁੱਲ ਕੱਢਣ ਲੱਗ ਜਾਂਦੀ।
ਉਹ ਤਾਂ ਰੋਂਦੀ ਤੂੰ
ਤੁਸੀਂ ਕਹਿਣਾ ਕਿ ਜਾਨੂੰ ਮੇਰੇ ਤੋਂ ਡਰਦੀ ਏ।
ਸੋਹਣੀ ਲੱਗਦੀ ਹੈ ਮੈਨੂੰ ਤਾਂ ਆਪ।
ਇਹ ਰਿਹਾ ਚੱਕ ਦੇ ਕੰਮ। ਕਿੱਧਰ ਗਈ ਡਾਈਟਿੰਗ ਤੁਹਾਡੀ ਹੁਣ? ਫੜੀ ਫਿਰਦੇ ਕੋਕ
ਲੈ ਜਦੋਂ ਹੁਣ ਲਿਆਂਦਾ ਅਗਲੇ ਨੇ, ਉਹ ਚੱਲ ਅੱਧਾ ਅੱਧਾ ਪੀ ਲਾਂਗੇ ਆਪਾਂ।
ਲੈ ਪੀ ਪੂ ਕੇ। ਓ ਟਿੱਡੂ, ਟਿੱਡੂ, ਅੱਜ ਤੇਰੇ ਲਈ ਦੀਵਾਲੀ ਲੈ ਕੇ ਆਏ ਆ।
ਬੂਬੀ ਨਾਨੀ ਇਹ ਤਾਂ ਬੜਾ ਸੋਹਣਾ ਲੱਗਦਾ ਤਾਂ।
ਆ ਜਾ ਮਾਮਾ ਯਾਰ, ਕੋਈ ਗੱਲ ਨਹੀਂ।
ਐ ਐ ਐ
ਆ ਜਾਓ ਯਾਰ, ਆ ਜਾਓ, ਆ ਜਾਓ, ਆ ਜਾਓ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬੁਲਾ ਮਾਮਾ ਜੀ।
ਕਿਵੇਂ ਆ? ਚੱਲ ਬੇਬੇ ਨੂੰ ਬੁਲਾ ਕੇ ਆ।
ਬੇ ਬੇਬੇ ਸਤਿ ਸ੍ਰੀ ਅਕਾਲ ਬੁਲਾ ਦੇ ਯਾਰ, ਮੈਂ ਤੇਰੇ ਨਾਲ ਚੱਲਦਾ। ਬੁਲਾ ਐਂ ਕਰੋ ਉਧਰ।
ਆਓ ਆਓ ਆਓ
ਹਾਂ ਬੇਬੇ, ਹਾਂ
ਵੱਡਾ ਹੋ ਗਿਆ, ਹਜੇ ਵੀ
ਆਓ, ਚੱਲ ਹੁਣ ਵੱਡਾ
ਹਾਂ, ਸਤਿ ਸ੍ਰੀ ਅਕਾਲ
ਸੰਗਦਾ,
ਸਿਆਣਾ ਹੋ ਗਿਆ ਤੂੰ, ਆਇਆ ਨਾ ਸਤਿ ਅਕਾਲ।
ਬਾਤ। ਉਧਰ ਨਾਨੀ ਨੂੰ ਲੱਗਿਆ ਗਵਾ, ਨਾਨੀ
ਆਓ ਦੇ ਦੇ ਸਤਿ
ਹਜੇ ਵੀ ਸੰਗਦਾ।
ਜਾ ਜਾਂਦਾ ਰਾ ਪੁੱਤ, ਆ ਜਾਂਦਾ ਜਾਂਦਾ।
ਇੱਧਰ ਆ ਚੱਲਿਆ ਸੋਹਣਾ।
ਸੰਗਿਆ ਕਰ ਹੁਣ, ਸੰਗਿਆ ਕਰ।
ਕਿਹੜੀ ਕਲਾਸ ਚ ਹੋ ਗਿਆ ਹੈ? ਕਿਹੜੀ ਕਲਾਸ ਚ ਹੋ ਗਿਆ?
ਦੱਸ ਦੇ ਪੁੱਤ।
ਸੰਗੀ ਜਾਂਦਾ ਭੁੰਡੀ।
ਬੋਲਣਾ ਨਹੀਂ ਹੁੰਦਾ ਹਜੇ ਹੈ?
ਏ ਏ ਏ ਓ ਚੱਕ ਫੜਿਆ ਗਿਆ ਜੱਪੂ, ਅੱਜ ਫੜਿਆ ਗਿਆ।
ਚੱਕ
ਏ ਆ
ਏ
ਚੱਕ,
ਚੱਕ।
ਸਵਾਦ ਆ
ਸਵਾਦ ਆ। ਆਓ ਮੈਂ ਖੇਡੀ ਗਈ, ਮੁੜ ਕੇ ਰੋਣ ਲੱਗ ਪਈ।
ਐ ਸੰਗ। ਲਓ ਜੀ, ਆ ਜਿਹੜੀ ਆਪਾਂ ਹੋਮਮੇਡ ਆਪਣੀ ਤੇ ਆ ਦੂਸਰੀ ਮਿਕਸ।
ਆ ਸ਼ਾਪ ਹੈ।
ਲੈ ਲੈ ਬੋਤੇ, ਫੜ ਲੈ ਫੜ ਲੈ ਫੜ ਲੈ।
ਓ ਓਏ ਏ ਆਲੋ ਵਾਹ।
ਫੜ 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 ਏ
ਲਓ ਯਾਰ, ਜਿਹੜੀ ਟੋਕਰੀ ਆਪਾਂ ਲੈ ਕੇ ਆਂਦੀ, ਆਪਾਂ ਜੱਪੂ ਨੂੰ ਦੇਣ ਲੱਗੇ ਹਾਂ।
ਫੜ ਲਾ।
ਹੈਪੀ ਜੱਪੂ ਮੋਟੂਆ।
ਉਹ ਬਸ ਬਾ ਹੱਥ ਵੀ ਪਰ ਜਾ ਯਾਰ, ਹੱਥ ਵੀ ਪਰ।
ਵਾਹ ਜੀ ਵਾਹ ਬੇਬੇ, ਆ ਕੱਪ ਕਿੱਡੇ ਸੋਹਣੇ ਆ।
ਤਾਂ ਹੀ ਤਾਂ ਚਟਨੀ ਵਾਲਾ ਤਾਂ ਬੜਾ ਸੋਹਣਾ ਲਈ ਚੱਲ ਗਏ।
ਵਾਹ ਜੀ ਵਾਹ, ਬ੍ਰੈਡ ਪਕੌੜੇ। ਸ਼ੁਰੂ ਕਰੀਏ ਕਿ ਰਹਿਣ ਦੀਏ?
ਕਰੋ ਕਰੋ, ਵੇਖ ਲੋ
ਹੈ
ਕਿੱਡਾ ਸੋਹਣਾ ਕੱਪ।
ਵੈਰੀ ਨਾਈਸ।
ਰਾਜ ਬਹਿ ਜਾ ਤੂੰ।
ਹਾਂਜੀ ਜੱਪੂ, ਕੀ ਚੱਲ ਰਿਹਾ ਜੇ?
ਲੈ ਮੈਨੂੰ ਫੜਾ ਦੇ ਤੂੰ ਬਹਿ ਜਾ।
ਲੋ ਜੀ, ਆ ਜੋ ਵੀ ਜਿਹਨੇ ਜਿਹਨੇ ਖਾਣੇ। ਬੇਬੇ ਕਿਵੇਂ ਟੇਸਟੀ ਆ?
ਵਧੀਆ, ਉਹ ਵੀ ਗਰਮ ਗਰਮ ਹੈ।
ਗੋਡੇ ਹਾਂ ਦੀ ਨੇਰੀ ਲਿਆ ਦੇ ਹੁਣ ਕਰਾਂਗੇ। ਚੰਗਾ ਚੱਲੀਏ ਬੇਬੇ।
ਉਹ ਤੇਰੇ ਉਹਨਾਂ ਚਿਰ ਲੱਗੇ ਹੀ ਆ। ਹੁਣ ਆਏਗਾ ਨਾ ਸਾਡੇ ਪਿੰਡ?
ਬੇਬੇ ਚੱਲੀਏ,
ਚੱਲੀਏ, ਜਾਣਾ ਹੀ ਪੈਣਾ ਹੁਣ।
ਕਿੱਧਰ ਦੀ ਤਿਆਰੀ ਹੁਣ?
ਹੁਣ ਸ਼ਹਿਰ ਨੂੰ ਚੱਲ ਕੇ ਸ਼ਹਿਰ ਵੇਖੀਏ।
ਬੇਬੇ ਨੂੰ ਪਤਾ ਹੁਣ ਭੂਆ ਕੋਲੇ ਜਾਣਾ। ਚੱਲ ਠੀਕ ਹੈ।
ਰਾਜਾ ਦੀ ਆ,
ਉਹ ਨਹੀਂ ਲੈਣੇ ਯਾਰ ਤੁਸੀਂ ਫੇਰ।
ਰਾਜ ਨਹੀਂ ਰਹਿਣ ਦੇ ਤੂੰ।
ਠੀਕ ਆ ਜੀ।
ਰਾਜਾ ਇੱਧਰ ਦੀ ਆ। ਠੀਕ ਹੈ।
ਉਹ ਯਾਰ ਇਹ ਐਵੇਂ ਧੱਕੇ ਨਾਲ ਸ਼ਗਨ ਚੱਲ ਠੀਕ ਆ, ਜਾਣਾ ਨਾਲ
ਮਾਇਆ ਨਹੀਂ ਛੱਡੀ ਜਾਂਦੀ।
ਕਦੇ ਕਦੇ ਛੱਡ ਦੇਣੀ ਚਾਹੀਦੀ।
ਭੈਣਾਂ ਕੋਲੋਂ ਨਹੀਂ ਲਈਦੀ ਹੁੰਦੀ।
ਭੈਣਾਂ ਨੂੰ ਤਾਂ ਦੇਈਦੀ ਆ ਸਗੋਂ। ਹਾਂ,
ਚੱਲ ਆ ਜੱਪੂ, ਜੱਪੂ ਤੈਨੂੰ ਨਾਲ ਲੈ ਜਾਈਏ।
ਹੋਰ ਸਵੇਰੇ ਨਾਨੀ ਨਾਲ ਆ ਜੀ।
ਮੈਂ ਉਹਨੂੰ ਕਿਹਾ ਹੁਣ ਸਵੇਰੇ ਆਉਣਾ ਉਹਨਾਂ ਨੇ।
ਜਾਣਾ ਜਾ।
ਹਾਂ ਸਿੱਧੂ ਜੀ ਬਾਹਰ ਹੀ ਜਾਣਾ ਜਾਣਾ ਸੀਗਾ।
ਅੱਜ ਤਾਂ ਕੇਜ ਖੁੱਲੇ ਚੱਲੇ।
ਅੱਜ ਤਾਂ ਕਰਿਆ ਨਹੀਂ, ਅੱਜ ਲੁੰਡੀਆਂ ਲਾਣੀਆਂ ਨੇ, ਬਹੁਤ ਵਧੀਆ ਹੋਣੀਆਂ।
ਨਹੀਂ, ਅੱਜ ਸੋਹਣੀ ਲੱਗਦੀ।
ਸਫਾਈ ਹੁੰਦੀ ਆ।
ਚੱਲ ਆ ਜਾ ਚੱਲੀਏ, ਗੇਮ ਖੇਡਾਂਗੇ ਆਪਾਂ ਰਾਤ ਚ।
ਲੈ
ਫੋਟੋ
ਚਲੋ ਚੱਲੇ।
ਲੋ ਖੁੱਲੇ। ਉਹ ਨਹੀਂ ਲੈਣੇ ਦੀਦੀ, ਨਹੀਂ ਲੈਣੇ, ਨਹੀਂ ਮੈਂ ਲੈਣੇ ਹੁੰਦੇ ਪਹਿਲਾਂ ਫੜ ਲੈਣੇ।
ਨਹੀਂ, ਰਹਿਣ ਦੇ ਰਾਜ ਰਹਿਣ।
ਐਤਕੀ ਸੱਚੀ ਨਹੀਂ ਲੈਣੇ।
ਹੋਰ ਚੱਲ ਫਿਰ।
ਬੇਬੇ ਨੂੰ ਹੁਣ ਆਪਦੀ ਕੁੜੀ ਕੋਲੇ ਜਾਣਾ ਨਾ।
ਉਹਨਾਂ ਦਾ ਜੇਰਾ ਨਹੀਂ ਨਾ ਲਾਇਆ ਮੈਂ।
ਹਾਂ ਹਾਂ ਹਾਂ, ਫਿਰ ਬੇਬੇ ਹੁਣ ਵੇਖਿਆ ਆਪੇ ਆਉਂਦੇ ਤਾਂ ਹੁਣ ਮੈਂ ਲੈ ਜੂੰਗੀ।
ਹਾਂ
ਹਾਂ, ਤੂੰ ਵੀ ਜਾਣਾ?
ਵੇਖੀ ਕਿੰਨੀ ਖੁਸ਼ ਹੋਈ।
ਚੱਲ ਠੀਕ ਹੈ, ਬਾਏ ਬਾਏ ਕਰ ਦੋ, ਬਾਏ ਕਰ ਦੋ, ਬਾਏ ਬਾਏ।
ਕਰ ਦੇ, ਕਰ ਦੇ ਪੁੱਤ, ਕਰ ਦੇ।
ਬਾਈ ਕਰ ਦੇ ਮਾਮੂ। ਜੱਪੂ।
ਸਭ ਫੜੇ ਜਾਣਗੇ। ਖੋਲੀਏ। ਏ ਇਧਰ ਜੱਪੂ ਦੇ ਛਾਪਾ ਵੱਜ ਗਿਆ ਤੇ ਚੋਰੀ ਚੋਰੀ ਖੋਲ ਰਿਹਾ ਸੀ। ਪਹਿਲਾਂ ਚਾਕਲੇਟ ਖਾਣੀ ਆ, ਕਿਹੜੀ ਖਾਣੀ ਆ? ਏ ਇੱਥੇ ਰੱਖ, ਇੱਧਰ ਦਿਖਾ ਦੇ ਇੱਕ ਵਾਰੀ ਸਾਰਿਆਂ ਨੂੰ। ਐ ਮੋਟੂ, ਚਲਾ ਬਾਏ ਬਾਏ ਕਰਦੇ ਸਾਰਿਆਂ ਨੂੰ, ਬਾਹਰ ਆ ਜਾ, ਆ ਜਾ ਮੋਟੂ।
ਬੇਬੇ ਘਰੇ ਚੱਲੀ ਹੁਣ।
ਘਰੇ ਚੱਲੀਏ, ਮੈਂ ਭੂਆ ਕੋਲ ਰਹਿਣ ਦੀ ਆ।
ਤੇ ਨਾ ਜਾਓ, ਮੈਨੂੰ ਕੀ ਹੈ, ਫੇਰ ਕੀ ਹੈ। ਹਾਂ,
ਇੰਨੇ ਪਿਆਰ ਨਾਲ ਕਾਹਤੋਂ ਬੋਲ ਰਹੇ ਹੋ? ਚਲੋ ਬਾਏ ਬਾਏ ਕਰ ਦੋ ਸਾਰਿਆਂ ਨੂੰ।
ਬਾਏ ਬਾਏ
ਬਾਏ ਜੀ
ਬਾਏ
ਬਾਏ ਬਾਏ।
ਬਾਏ।
ਜੱਪੂ ਦਾ।
ਅੱਜ ਭਾਜੀ ਸਾਡੇ ਘਰੇ ਨਹੀਂ ਸੀ, ਭਾਜੀ ਸੀ ਆ, ਭਾਜੀ ਡਿਊਟੀ ਤੇ ਗਏ।
ਆ ਹੋਰ ਰੌਣਕ ਜੀ ਐ ਨਹੀਂ ਸੀ ਉਹਦੇ ਬਿਨਾਂ।
ਭਾਜੀ ਦੱਸੇ ਸਾਰਿਆਂ ਨੂੰ ਜੇਈ ਨੇ ਤੇ ਉਹ ਜੌਬ ਤੇ ਜਾਂਦੇ ਨੇ ਫਿਰ।
ਹਾਂ, ਕੋਈ ਵੀ ਕੰਮ ਹੋਇਆ ਨਾ ਦੱਸਿਓ।
ਹਾਂ।
ਬਿਜਲੀ ਦਾ ਕੁੰਡੀ ਕਾਂਡੀ ਫੜੀ ਜਾਵੇ, ਇਹ ਵੀ ਨਹੀਂ ਦੱਸਣਾ।
ਆਹੋ।
ਬੇਬੇ।
ਹਾਂ, ਗਦਾਮ ਆ ਕਿ ਛੈਲਰ ਆ?
ਸ਼ੈਲਰ ਹੀ ਮੈਂ ਕਹਿੰਦਾ ਆਪਾਂ ਲੇਟ ਨਹੀਂ ਹੋ ਗਏ ਯਾਰ ਹੁਣ?
ਤੇ ਨਾ ਜਾਓ ਫੇਰ ਕੀ। ਤੂੰ ਮੈਨੂੰ ਡਰਾਵੇ ਖੁਸ਼ ਨੂੰ ਦਿਆ ਕਰ।
ਹੈ?
ਮੈਨੂੰ ਡਰਾਵੇ ਨਾ ਦਿਆ ਕਰ ਇੰਨੇ।
ਕਾਹਦੇ ਡਰਾਵੇ?
ਵੀ ਮੈਂ ਨਹੀਂ ਜਾਣਾ ਤੇ ਨਾ ਜਾਵਾਂਗੇ ਤਾਂ ਫੇਰ ਕੀ ਹੋ ਜਾਊਗਾ? ਚਾਂਦੀ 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 ਵੇ ਕੁਰਸਾਂ ਦੀ ਮੇਰੀ ਚਾਂਦੀ ਵੈਰੀਆ ਧੁਰ ਪਟਿਆਲਿਓਂ ਲਿਆਂਦੀ।
ਆਏ ਹਾਏ।
ਵੇ ਸੌਕਣ ਨੇ ਤਾਂ ਚੂੜਾ ਕਰਾ ਲਿਆ, ਮੈਂ ਰਹਿ ਗਈ ਪਛਤਾਂਦੀ। ਛੱਡ ਕੇ ਪਾਰਬਤੀ ਕੁੰਡੀਆਂ ਰੋਲਣੀ ਲਿਆਂਦੀ, ਵੇ ਛੱਡ ਕੇ ਪਾਰਬਤੀ ਕੁੰਡੀਆਂ ਰੋਲਣੀ ਲਿਆਂਦੀ।
ਵਾਹ ਜੀ ਵਾਹ, ਕਿਆ ਬਾਤਾਂ! ਹੀ ਨਾ ਗੱਲਾਂ ਚੱਲ ਰਹੀਆਂ ਸੀ ਚਾਂਦੀ ਦੀ ਜੁੱਤੀ ਦੀਆਂ। ਬੇਬੇ ਦੇ ਨਾਲ ਦੇ ਨਾਲ ਬੇਬੇ ਨੂੰ ਬੋਲੀ ਜਾਂਦਾ, ਬੇਬੇ ਨੇ ਪਟਕ ਦੇ ਨੇ ਬੋਲੀ ਮਾਰੀ ਠਾਹ ਕਰਕੇ। ਬੇਬੇ, ਹੁਣ ਕਿੱਥੇ ਪਹੁੰਚ ਗਏ ਆਪਾਂ?
ਉਹ ਮੈਂ ਤਾਂ ਕੋਈ ਸਮਝ ਨਹੀਂ ਆਉਂਦੀ।
ਫਿਰੋਜ਼ਪੁਰ।
ਗਲੇ ਜੇ ਆ।
ਹੈ?
ਦਾਗੀ ਜੇ ਆ ਕੇਲੇ, ਦਾਗੀ ਜੇ ਆ।
ਆਪਦੀ ਧੀ ਵਾਸਤੇ ਹੁਣ ਸੇਬ ਕੇਲੇ ਲੈਣੇ ਤੇ ਹੁਣ ਦਾਗੀ ਲੱਗਦੇ ਆ। ਲੈ ਲਈਏ ਕਿ ਰਹਿਣ ਦੀਏ?
ਨਹੀਂ, ਮੈਨੂੰ ਕੀ- ਲੈਣੇ ਲਾਓ, ਨਹੀਂ ਲੈਣੇ ਨਾ ਲਾਓ, ਮੇਰੀ ਸਿਹਤ ਤੇ ਕੋਈ ਅਸਰ ਨਹੀਂਗਾ।
ਮੰਮੀ ਜੀ, ਮੰਮਾ, ਬੇਬੇ ਕਹਿੰਦੀ ਰਹਿਣ ਦੋ।
ਬੇਬੇ ਆਂਦੀ ਦੂਸਰੇ ਲੈ ਪੰਜਾਹ ਰੁਪਏ ਕਿਲੋ ਵਾਲੇ।
ਐਵੇਂ ਬੋਲੀ ਜਾਂਦੇ ਆ, ਐਵੇਂ ਐਵੇਂ ਬੋਲੀ ਜਾਂਦੇ।
ਪੰਜਾਹ ਰੁਪਏ, ਪੰਜਾਹ ਰੁਪਏ ਕਿਲੋ ਵਾਲੇ ਲੈ ਆਓ।
ਪੰਜਾਹ ਰੁਪਏ ਕਿਲੋ ਵਾਲੇ।
ਹੈ ਬੇਬੇ, ਦੱਸ।
ਹਾਂ,
ਪੰਜਾਹ ਰੁਪਏ ਕਿਲੋ ਵਾਲੇ ਲੈਣੇ ਆ?
ਮੈਨੂੰ ਨਹੀਂ ਪਤਾਗਾ।
ਲਓ, ਮਜ਼ਾਕ ਕਰ।
ਚਲੋ। ਹਾਂ,
ਬੇਬੇ, ਆਪਾਂ ਥੋੜਾ ਟਾਈਮ ਬੈਠਣਾ, ਚਲੇ ਜਾਣਾ।
ਆਪਾਂ ਤਾਂ ਕੋਈ ਥੋੜਾ ਟਾਈਮ ਬੈਠਣਾ, ਆਪਾਂ ਤਾਂ ਤਾਰਾਂ ਦੀ ਛਾਵੇਂ ਜਾਂਦੇ ਨੇ, ਤਾਰਾਂ ਦੀ ਛਾਵੇਂ ਜਾਣਾ।
ਲੈ, ਬੇਬੇ ਆਦੀ ਧੀ ਕੋਲੇ ਆ ਕੇ ਮੁੱਕਰ ਗਈ ਹੁਣ।
ਆਹੋ, ਐਂ ਹੀ ਜਾਣਾ ਫਿਰ।
ਨਹੀਂ ਬੇਬੇ, ਮਿਲ ਕੇ ਤੇ ਟਾਈਮ ਨਾਲ ਵਾਪਸ।
ਨੇ ਕੋਈ ਮਿਲ ਕੇ ਮੁੜ ਕੇ।
ਬੇਬੇ ਤੋਂ ਅੱਗੇ ਕਿ ਤੁਰੀ ਜਾਂਦੀ ਹੈ।
ਹਾਂ, ਐਵੇਂ ਮਾਰੀ ਜਾਂਦਾ ਰਹਿੰਦਾ, ਭਾਰੀ ਬਣੀ ਕਿਵੇਂ ਇਹਦੀ।
ਵੇਖੀ ਬੇਬੇ ਜਦੋਂ ਆਉਣ ਲੱਗੇ ਪਿਆਰ ਨਾਲ ਬੋਲਦੀ ਸੀ।
ਦੀਦੀ ਦੀਦੀ ਵਾਰੀ ਕਿ ਚਲੋ ਚਲੋ ਚੱਲੀਏ, ਤੇ ਇੱਥੇ ਆ ਕੇ ਤੇ ਹੁਣ ਕਹਿੰਦੇ
ਹਾਂ।
ਮੈਂ ਤਾਂ ਉੱਥੇ ਨਾਂ ਹੀ ਨਹੀਂ ਲਿਆ, ਜਦੋਂ ਤੁਸੀਂ ਆਪ ਹੀ ਗਏ ਤੇ ਆਪ ਹੀ ਆਏ।
ਨਹੀਂ। ਬੇਬੇ, ਜਦੋਂ ਤੈਨੂੰ ਕਿਹਾ ਸੀ ਭੂਆ ਨੂੰ ਫੋਨ ਕਰਕੇ, ਭੂਆ ਨੂੰ ਫੋਨ ਕਰਕੇ ਪੁੱਛ ਲਾ ਕੀ ਮੁੱਕਰ ਗਈ ਬੇਬੇ ਹੁਣ।
ਮੈਨੂੰ ਆਖਿਆ ਹੀ ਨਹੀਂ। ਨਹੀਂ, ਮੈਨੂੰ ਆਖਿਆ ਹੀ ਨਹੀਂ ਕਿਸੇ ਨੇ। ਹੁਣ ਆਪਾਂ ਕੁਰਸੀ ਤੇ ਬਹਿ ਜਾਣੇ, ਦਾਲ ਦੀ ਰਾਖੀ,
ਕੁਰਸੀ ਤੇ ਨਾ ਰੱਖ ਜੀ ਸੇਬ ਕੇਲੇ।
ਕਿਵੇਂ
ਦਾਲ ਦੀ ਰਾਖੀ ਬਹਿ ਜਾਂਦੇ, ਦਾਲ ਧਰੀ ਹੈ।
ਨਾਲ ਤੇਰੀ ਭੂਆ ਕਹਿੰਦੇ ਆਏ ਨਹੀਂ ਘਰੇ, ਮੈਨੂੰ ਲੱਗਦਾ ਕਿ ਆਏ ਦੌੜ ਲੱਗੇ। ਬੇਬੇ, ਹੁਣ ਚੱਲੀਏ ਫਿਰ?
ਬਹਿ ਤਾਂ ਲੈਣ ਦੇ ਮੈਨੂੰ।
ਆਂਟੀ ਜੀ।
ਹਾਂ।
ਹੁਣ
ਬਸ ਹੁਣ ਕੀ, ਹੁਣ ਚੱਲ।
ਓਏ ਪਤਾ ਕੀ ਕਰਦੇ ਆ, ਜਿਹੜੇ ਸੇਬ ਕੇਲੇ ਇੱਥੇ ਰੱਖ ਦੋ, ਕੁਰਸੀ ਤੇ ਰੱਖ ਦਿੰਨੇ ਆ ਤੇ ਡੱਬੇ ਵੀ ਇੱਥੇ ਰੱਖ ਦੋ, ਥੱਲੇ ਆਪਾਂ ਲੈ ਜਾਂਦੇ ਹੈਪੀ ਦੀਵਾਲੀ।
ਆਹੋ।
ਤੇ ਕਲੋਲ ਹੋ ਗਈ ਆ, ਤੇ ਕਲੋਲ ਹੋ ਗਈ ਹੈ, ਪਹਿਲੀ ਵਾਰੀ ਏਦਾਂ ਹੋਇਆ।
ਉਹਨਾਂ ਤਾਂ ਵਾਲਿਆਂ ਨੂੰ ਤਾਂ ਪਤਾ ਹੋਊਗਾ। ਹਾਂ,
ਨਹੀਂ ਤਾਂ ਅੱਗੇ ਬੇਬੇ ਦੇ ਬੇਬੇ ਸਾਰਾ ਦਿਨ ਭੂਆ ਨਾਲ ਫੋਨ ਤੇ ਲੱਗੀ।
ਆਪ ਆਪਣੇ ਹੋਰ ਵੀ ਰਿਸ਼ਤੇਦਾਰ ਨਹੀਂ ਹੈਗੇ ਇੱਥੇ ਫਿਰੋਜ਼ਪੁਰ ਚ?
ਮੈਂ ਕਦੋਂ ਹੁਣ ਦੋ ਦੋ ਤਿੰਨ ਦਿਨ ਹੋ ਗਏ, ਮੈਂ ਫੋਨ ਹੀ ਨਹੀਂ ਕਦੇ ਕੀਤਾ।
ਪਰ ਆਪਾਂ ਏਦਾਂ ਦਾ ਕਰਦੇ ਆ।
ਹਾਂ।
ਉਹ ਤਾਂ ਵਾਲਿਆਂ ਨੂੰ ਫੋਨ ਕਰੋ।
ਆ ਉਧਰ ਨੂੰ।
ਉਹ ਪਤਾ ਬੇਬੇ, ਭੂਆ ਹੋਣੀ ਤੇ ਹੈ ਨੀ ਗੇ।
ਹਾਂ,
ਨਾਨਕੀ ਹੋਣੇ ਉਹਨਾਂ ਘਰੇ ਦੀਵਾਲੀ ਦੇ ਆਉਣ।
ਤੇ ਦੇ ਫੇਰ ਕੀ ਹੋ ਜਾਊਗਾ?
ਚੱਲ ਆ ਚੱਲੀਏ ਫਿਰ।
ਚੱਲ ਮੈਂ ਹੁਣ ਸਾਹ ਤਾਂ ਲੈ ਲਾ ਮਾੜਾ ਜਿਹਾ, ਤੁਰ ਕੇ ਆਈ ਆਂ।
ਹਾਂ।
ਨਾਨਕੇ ਘਰ ਚੱਲ ਜਾਵਾਂਗੇ, ਫੇਰ ਕੀ ਵੱਡੀ ਗੱਲ। ਹਾਂ, ਤੂੰ ਤਾਂ ਐਂ ਡਰਾਵੇ ਦੇ।
ਬੇਬੇ ਵਿਚਾਰੀ ਬੜੇ ਚਾਅ ਨਾਲ ਆਈ ਹਨਾ।
ਨਹੀਂ, ਐਂ ਡਰਾਵੇ ਦੇਣਾ।
ਹਾਂਜੀ, ਕੀ ਵਿਚਾਰ ਨੇ ਹੁਣ ਤੁਹਾਡੇ?
ਹਾਂ, ਤੂੰ ਪਹਿਲੇ ਫੋਨ ਕਰਕੇ ਪੁੱਛ ਸਨੇ ਨੂੰ।
ਫੋਨ ਫੋਨ ਚੱਕਦੇ ਨਹੀਂ ਪਏ। ਆਵੇ ਲਾਇਆ।
ਹੁਣ ਫਿਰ
ਗਿਆ ਨੀ ਤਾਂ ਆਇਆ ਨੂੰ ਪੁੱਛ ਲੋ, ਉੱਥੇ ਤਾਂ ਨੀ ਕੋਈ ਡਰ, ਮੈਂ ਇੱਥੋਂ ਚੜਿਆ ਨੀ ਹੁੰਦਾ, ਚੜ੍ਹ ਕੇ ਪੁੱਛਣਾ ਇਹ ਸਹੀ ਹੋਣੀ ਉਹਦਾ।
ਹਰਮਨ, ਦੋ ਰੋਟੀਆਂ ਲੈ ਆਈ, ਦਾਲ ਤਾਂ ਬਣੀ ਪਈ ਹੈ।
ਦਾਲ ਵੇਖੀ ਬੇਬੇ, ਗਰਮ ਹੋ ਗਈ ਆ।
ਠੰਡਾ ਪਿਆ ਗੁੱਜਾ।
ਏਦਾਂ ਦਾ ਯਾਰ ਪਹਿਲਾਂ ਕਦੇ ਹੋਇਆ ਹੀ ਨਹੀਂ, ਆਪਾਂ ਪਹਿਲੀ ਵਾਰੀ ਹੋਇਆ ਕਿ
ਹਾਂ,
ਖਾਲੀ ਹੈਗਾ।
ਫੋਨ ਨਹੀਂ ਕੀਤਾ ਤੇ ਤਾਂ ਕਰਕੇ ਫਿਰ।
ਚਾਹ ਬਣਾ ਲਈਏ ਇਹਨੇ ਤੇ।
ਹੋਰ ਕੁਝੇ
ਚਾਹ
ਚਾਹ ਨਹੀਂ, ਬੈਠੋ, ਕੇਲੇ ਖੋਲੋ ਤੇ ਖਾਈਏ, ਖਾਈਏ ਕੇਲੇ।
ਖਾਓ ਖਾਈਏ।
ਅਰੇ ਸ਼ੁਕਰ ਕਰੋ ਪਹਿਲਾਂ ਨਹੀਂ ਤੇ ਆਏ।
ਅਸੀਂ ਜਿੰਨਾ ਘਰ ਆਏ ਸੀ ਦੀਵਾਲੀ ਦੇਣ ਜੀ, ਉਹ ਗਾਂ ਦੀਵਾਲੀ ਦੇਣ ਗਏ ਆ।
ਅੱਛਾ, ਤਾਂ ਲਵਪ੍ਰੀਤ ਕੇ ਘਰੇ ਗਏ ਆ?
ਪਤਾ ਨਹੀਂ ਗਾਂ ਦੀਵਾਲੀ ਦੇਣ ਗਏ। ਚਲੋ ਉੱਠੋ, ਉੱਥੇ ਗਏ ਹੋਣੇ।
ਚਲੋ ਚੱਲ, ਹਾਂ ਚੱਲੋ ਚੱਲੋ।
ਕਿੱਦਾਂ ਰਹੀ? ਹੈਪੀ ਦੀਵਾਲੀ। ਚੱਲੀਏ ਘਰਾਂ ਨੂੰ? ਕਿਉਂ, ਘਰਾਂ ਨੂੰ ਕਾਹਦੇ ਲਈ ਜਾਣਾ ਹੈ?
ਤੇ ਹੋਰ ਜਦੋਂ ਘਰੇ ਨਹੀਂ ਗਏ ਤਾਂ ਆਪ ਜਾਣਾ ਹੀ ਪੈਣਾ ਨਾ।
ਰਹਿਣਾ ਨਹੀਂ ਅੱਜ ਇੱਥੇ?
ਹਾਂ, ਨੈਟਵਰਕ।
ਨਾਈਟ ਆਊਟ ਕਰੀਏ?
ਜੋਤੀ ਨੂੰ ਆਵਾਜ਼ ਮਾਰ, ਜੋਤੀ ਨੂੰ ਫੜਾ ਦਿਓ। ਹਾਂ,
ਹਾਂਜੀ, ਚੱਲੀਏ
ਚਲੋ ਹੁਣ ਵੱਡੀ ਭੂਆ ਨੂੰ ਦੇ ਉਹਨੇ, ਫਿਰ ਛੋਟੀ ਤਾਂ ਮਿਲੀ ਨੀ ਗੀ।
ਹਨਾ ਬੇਬੇ? ਇਹ ਹੁਣ ਕਿਸਮਤ ਸੀ, ਅ, ਭੂਆ ਦੀ ਕਿਸਮਤ ਚ ਨਹੀਂ, ਹੁਣ ਆਪਾਂ ਵੱਡੀ ਭੂਆ ਨੂੰ ਦੇ ਆਉਣੇ ਆ।
ਕੀ ਚਲੋ ਉਹਨਾਂ ਦੇ ਆਇਆ ਜੋ।
ਚੱਲੀਏ ਫਿਰ।
ਹੋਰ ਚਲੋ, Good night.
Okay, good night. ਕਿਵੇਂ ਰਿਹਾ ਆ?
ਬਹੁਤ ਸੋਹਣਾ ਸਫ਼ਰ ਰਿਹਾ ਤੇ ਬਹੁਤ ਖਾਣ ਪੀਣ ਨੂੰ ਵਾਧੂ ਮਿਲਿਆ।
ਉੱਥੇ ਵੀ ਦੋ ਦੋ ਪਕੌੜੇ ਖਾਦੇ ਵੀ ਉਧਰ ਜਾ ਕੇ ਵੀ ਖਾਣਾ।
ਨੀਂਦ ਤੇਰੀ ਨੀਂਦ ਸੀ, ਰਹਿਣਾ ਨਹੀਂ, ਜਾਣਾ ਹੀ ਹੈ, ਜਾਣਾ ਹੀ।
ਹੈਂ?
ਉਹ ਆਸ਼ਾ ਪੂਰੀ ਹੋ ਗਈ ਤੇਰੀ, ਬਿੰਦ ਨਹੀਂ ਬਹਿਣਾ, ਬਸ ਤੋਰੀ ਪੈਣਾ, ਤੋਰੀ ਪੈਣਾ।
ਬੇਬੇ, ਬੇਬੇ ਨੇ ਵੇਖ ਹੁਣ ਗੁੱਸਾ ਮੇਰੇ ਤੇ ਕੱਢੀ ਜਾਣਾ ਸਾਰਾ। ਇਹ ਪਹਿਲੀ ਵਾਰੀ ਇਦਾਂ ਕਲੋਲ ਹੋਈ। ਬੇਬੇ, ਬਾਏ ਬਾਏ ਕਰਦੇ ਭੂਆ ਨੂੰ।
Bye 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 bye.
Bye bye bye. ਚਲੋ ਜੀ, ਚੱਲੀਏ।
ਚਲੋ।
ਹਾਂਜੀ, ਕੀ ਕੀ ਮਾਹੌਲ ਚਾਲ ਚੱਲ ਰਿਹਾ ਜੀ?
ਆਪੇ ਪਕਾਈ ਤੇ ਆਪੇ ਖਾਧੀ।
ਜੀਓ ਮੋਦੀ।
ਬੇਬੇ ਆਂਦੀ ਇਹ ਕੇਲਿਆਂ ਤੇ ਮੇਰਾ ਹੀ ਹੱਕ ਆ ਸਿਰਫ।
ਅਹ, ਆਓ ਚਾ ਫਾੜਕ ਲੱਗਾ ਆ ਉਧਰ, ਬੇਬੇ ਜੀ ਕੇਲੇ ਇੰਜੋਏ ਕਰਦੇ।
ਇਹ ਆਓ
ਪਤਾ ਕੀ ਚੱਕਰ ਬਣਿਆ?
ਹਾਂ।
ਉੱਥੇ ਵੀ ਵੀ ਥੋੜਾ ਥੋੜਾ ਖਾਦਾ ਵੀ ਥੋੜਾ ਜਿਹਾ ਢਿੱਡ 'ਚ ਜਗ੍ਹਾ ਰੱਖੀ ਵੀ ਅਗਲੇ ਘਰੇ ਵੀ ਜਾ ਕੇ ਖਾਣਾ। ਪਤਾ ਹੀ ਨਹੀਂ ਸੀਗਾ ਵੀ ਇੰਨਾ ਆਪਣੇ ਨਾਲ।
ਓ ਬੇਬੇ, ਬੇਬੇ ਉਹ ਕਹੀ ਤੂੰ ਗੱਲ ਸੁਣੋ, ਇਹ ਘਰੋਂ ਜਾਈਏ ਰੱਜ ਕੇ, ਅੱਗੋਂ ਮਿਲਣ ਭੱਜ ਕੇ।
ਹਾਂ, ਅਰੇ ਜੇ ਭੁੱਖੇ ਅੱਗੋਂ ਵੱਜਣ ਮੁੱਕੇ।
ਘਰੋਂ ਜਾਈਏ ਭੁ-
ਮੁੱਕੇ ਮੁੱਕੇ ਵੱਜੇ ਆਪਾਂ।
ਗਏ ਤਾਂ ਸੀ ਸਫ਼ਰ ਕਰਕੇ ਤੇ ਸੁੱਚੇ ਮੂੰਹ ਹੀ ਮੁੜਿਆ।
ਬੇਬੇ, ਜੇ ਮੈਂ ਕਹਾਂ ਦੀਵਾਲੀ ਤੇ ਗਿਫਟ ਆਏ ਆ, ਤੇ ਤੂੰ ਫਿਰ ਕੀ ਕਹੇਂਗੀ?
ਹਾਂ ਹਾਂ, ਮੈਂ ਕਹਾਂਗੀ ਵੀ ਮੈਨੂੰ ਹੀ ਚਾਹੀਦੇ ਆ।
ਦਿਖਾਈਏ ਫਿਰ?
ਗਿਫਟ ਹੀ ਆਇਆ ਹੋਣਾ ਗਿਫਟ ਹੀ।
ਹੈ ਗਿਫਟ ਦਿਖਾਈਏ ਫਿਰ?
ਦਿਖਾਓ ਦਿਖਾਓ।
ਬੇਬੇ, ਇਹ ਰਹੇ ਦੀਵਾਲੀ ਦੇ ਗਿਫਟ, ਖੋਲੀਏ ਫਿਰ?
ਭਾਰੇ ਬੜੇ, ਫੜੇ ਨਹੀਂ ਜਾਂਦੇ ਤਾਂ ਪਤਾ ਨੀ ਕੀ ਕੁਛ ਵਿੱਚ ਇਹਨਾਂ ਦੇ।
ਲਓ ਜੀ, ਸਭ ਤੋਂ ਪਹਿਲਾਂ ਗਿਫਟ ਤੇ ਆਪਾਂ ਖੋਲ ਲਿਆ ਸੀ।
ਅੱਛਾ,
ਖੋਲेंगे, इसके बीच में बताएं क्या है। ਟੈਂ ਟੈਂ।
ਨਹੀਂ ਮੈਂ ਮਰ ਜਾ, ਓ ਮਾਈ ਗੋਡ, ਇਹੋ ਜੀ ਮਠਿਆਈ!
ਇਹ ਮਟ
ਸੋਨੇ ਦੇ ਆਂਡੇ, ਸੋਨੇ ਦੇ ਆਂਡੇ ਆਏ।
ਇਹ ਤਾਂ ਸੋਨੇ ਜਾਂ ਸੋਨਾ ਤਾਂ ਇੰਨਾ ਮਹਿੰਗਾ ਹੋਇਆ ਤੇ ਮੈਂ ਮੈਂ ਹੀ ਲੈ ਜਾਂਦੀ ਆ ਫਿਰ ਇਹਨੂੰ। ਮੈਂ ਕੁਛ ਨਾ ਕੁਛ।
ਕਰਾ ਲੂੰਗੀ।
ਇਹ ਪਹਿਲਾਂ ਸਤਕਾਰ ਵੀਰਾ ਦੀਵਾਲੀ ਲੈ ਕੇ ਆਏ, ਹੁਣ ਸਪੈਸ਼ਲ ਬੰਦਿਆਂ ਵੱਲੋਂ ਦੀਵਾਲੀ ਭੇਜੀ ਗਈ ਆਪਾਂ ਨੂੰ।
ਅੱਛਾ ਲੈ।
ਤੇ ਮੰਮੀ ਆਹ ਖੋਲੋ ਮਾੜਾ ਜਿਹਾ ਇੱਥੋਂ, ਇਹਦੇ 'ਚ ਬੜੀ ਘੈਂਟ ਚੀਜ਼ ਆ। ਬੇਬੇ ਆਹ ਗਿਫਟ ਵੀ ਤੇਰੇ ਲਈ ਸੀ ਤੇ ਆਹ ਵੀ ਗਿਫਟ ਤੇਰੇ ਲਈ ਆ,
ਜਿਉਂਦਾ ਵਸਦਾ ਰਹਿ, ਤੂੰ ਖਾਇਆ ਕਰ, ਨਜ਼ਾਰੇ ਲਿਆ ਕਰ ਖਾ।
ਜਿਉਂਦੇ ਵਾਸਤੇ ਰਹੇ ਜਿਨ੍ਹਾਂ ਨੇ ਭੇਜੇ ਆ। ਆਹ ਖੋਲੋ।
ਨੀ ਮੈਂ ਮਰ ਜਾ।
ਟੈਂ ਟੜੈ।
ਵਾਹ, ਆਹ ਤਾਂ ਬਾਹਲਾ ਹੀ ਪਾਰੇ ਤੇ ਕਾਜੂ ਬਦਾਮ, ਨਿੱਕੀਆਂ ਇਲਾਇਚੀਆਂ,
ਕਾਜੂ ਬਦਾਮ ਪਿਸਤਾ ਡਰਾਈ ਫਰੂਟ ਆ ਬੇਬੇ ਸਾਰਾ।
ਡਰਾਈ ਫਰੂਟ ਆਵੇ ਦਿਸੀ ਜਾਂਦੇ ਆਵੇ ਕਾਜੂ।
ਇਹ Diwali, happy Diwali।
Happy Diwali, happy Diwali to you, happy Diwali.
ਤੇ ਬੇਬੇ ਆ ਮੇਰੇ ਲਈ ਆ, ਇਹ ਮੇਰਾ ਗਿਫਟ ਹੈ।
ਤੇ ਆ ਆ ਮੈਂ ਤਾਂ ਆ ਮੈਂ ਤਾਂ ਸਵੇਰੇ ਵੇਖੀ ਜਾਵਾਂ, ਆਹ ਗਿਫਟ ਕਿੱਥੋਂ ਆਇਆ ਏਡਾ ਸੋਹਣਾ ਵੀ।
ਲਓ ਜੀ ਮਾਮਾ ਖੋਲ ਕੇ
ਇਹ ਹੁਣ ਇਹਦੇ ਨਾਲ
ਚਾਰ ਤੋਂ ਪਹਿਲਾਂ
ਕੋ।
ਨਾਨੇ ਦਾ ਜੇ ਪੱਖੇ ਚੱਲਦੇ, ਪਰ ਇਹਨੇ ਉੱਤੇ ਲੈ ਕੇ ਪਿਆ ਕਰਨਾ ਇਹ ਹਨਾ, ਇਹਦੇ ਚਾ ਚਾ
ਇਹ ਬੇਬੇ ਦੋਵੇਂ ਪਾਸੇ
ਨਹੀਂ, ਇਹ ਦੋਵੇਂ ਪਾਸੇ ਵਧੀਆ ਤੇ ਨਾਲੇ ਹੁਣ ਇਹ ਤਾਂ ਇਕੱਠੀ ਵੀ ਨਹੀਂ ਹੁੰਦੀ ਆਵੇ ਨਾ।
ਹੂੰ।
ਆ ਸੌਣਾ ਬਾਹਲੀਆਂ ਮਾਰੀਆਂ ਆਵੇ ਨਾ, ਆਵੇ ਇਕੱਠੇ ਬਹੁਤ ਸੋਹਣੇ ਲੱਗੇ, ਸਮੰਡਣੇ ਹੋਣ ਪੁੱਤ ਤੈਨੂੰ।
ਬਹੁਤ ਗੁੱਡ ਆ। ਕਿਵੇਂ ਲੱਗੇ ਬੇਬੇ ਗਿਫਟ? Thank you, thank you ਕਰ ਦੋ ਜਿਨ੍ਹਾਂ ਨੇ ਭੇਜ।
Thank you, thank you, thank you. ਬਾਣੀ ਲੱਗੀ ਹੈ ਤੈਨੂੰ, ਸਮੰਡਣੇ ਹੋਣ ਪੁੱਤ, ਜਿਉਂਦਾ ਵਸਦਾ,
ਕਿਵੇਂ ਲੱਗੇ ਤੁਹਾਨੂੰ?
ਬਹੁਤ ਹੀ ਵਧੀਆ।
ਜਿਉਂਦਾ ਵਸਦਾ।
ਤੇ ਆ ਤੁਸੀਂ ਇਹਨਾਂ ਚੋਂ ਕੀ ਖਾਣਾ ਜੇ?
ਆਹ ਹੀ ਖਾਊਂਗੀ ਮੈਂ।
ਇਹ ਆਪਣੇ ਸਾਰਿਆਂ ਲਈ ਆ। ਬੇਬੇ ਦੀਦੀ ਘਰੇ ਜਾ ਕੇ ਕਿਵੇਂ ਦਾ ਲੱਗ ਤੇ
ਹਾਂ, ਬਹੁਤ ਸੋਹਣਾ ਲੱਗਾ, ਸਮੰਡਣਾ ਹੋਵੇ, ਸੁਖੀ ਵਸੇ ਆਪਦੇ ਘਰੇ।
ਤੇ ਭੂਆ ਘਰੇ ਜਾ ਕੇ?
ਭੂਆ ਘਰੇ ਤਾਂ ਸੁੰਨ ਸੁਨਾਈ ਪਈ ਹੋਏ ਤਾਂ ਬੋਰ ਜਿਹੇ ਹੋ ਗਏ।
ਹਾਂਜੀ, ਕਿਵੇਂ ਵਧੀਆ ਰਿਹਾ? ਵਧੀਆ ਦੀਵਾਲੀ ਦੇ ਆਂਟੀ।
ਵਧੀਆ, ਬਹੁਤ ਵਧੀਆ।
ਸੋ ਸੱਜਣੋ, ਤੁਹਾਨੂੰ ਸਾਰਿਆਂ ਨੂੰ ਇਹ ਵਾਲਾ ਵਲੌਗ ਕਿੱਦਾਂ ਲੱਗਾ ਸੋ ਕਮੈਂਟ ਕਰਕੇ ਦੱਸੋ।
ਤੇ ਕੋਈ ਨਹੀਂ, ਪਹਿਲੀ ਵਾਰ ਮੇਰੇ ਨਾਲ ਪਹਿਲੀ ਵਾਰ ਹੀ ਐ ਹੋਇਆ।
ਅੱਜ ਪਹਿਲੀ ਵਾਰੀ ਸਾਡੇ ਨਾਲ ਇਦਾਂ ਕਲੋਲ ਹੋਈ, ਉਹ ਵੀ ਅਸੀਂ ਕਾਲ ਨਹੀਂ ਕੀਤੀ ਸੀ ਭੂਆ ਨੂੰ। ਭੂਆ ਅਸੀਂ ਭੂਆ ਨੂੰ ਦੀਵਾਲੀ ਦੇਣ ਗਏ, ਭੂਆ ਹੁਣੀ ਗਾਂਹ ਦੀਵਾਲੀ ਦੇਣ ਗਏ। ਸੋ ਚਲੋ ਵਲੌਗ ਕਿੱਦਾਂ ਲੱਗਾ ਕਮੈਂਟ ਕਰਕੇ ਦੱਸੋ, ਤੇ ਇਹ ਸੋਹਣੇ ਸੋਹਣੇ ਗਿਫਟ ਕਿੱਦਾਂ ਲੱਗੇ ਆ ਸੋ ਇਹ ਵੀ ਦੱਸੋ।
ਹਾਂ, ਤੇ ਅਸੀਂ ਘਰੇ ਚੱਲ ਭੂਆ ਭੂਆ ਉਹ ਅਸੀਂ ਘਰੇ ਖਾ ਲਾਂਗੇ।
ਮੈਨੂੰ ਬਹੁਤ ਪਸੰਦ ਆਏ। ਸੋ ਜਿਉਂਦੇ ਵਸਦੇ ਰਹੋ, ਰੱਬ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।